Bharat ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਅੱਜ ਦਿੱਲੀ ਦੇ ਵਿੱਚ ਸੰਸਕਾਰ ਕੀਤਾ ਗਿਆ ਤੇ ਇਸ ਮੌਕੇ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਪੁੱਜੇ ਨੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਕੰਮ ਕੀਤਾ ਗਿਆ। ਪਰ ਇਸ ਮੌਕੇ ਇੱਕ ਨਵਾਂ ਵਿਵਾਦ ਖੜਾ ਹੁੰਦਾ ਦਿਖਾਈ ਦਿੱਤਾ, ਜਿਸ ਦੀ ਸਾਰਿਆਂ ਦੇ ਵੱਲੋਂ ਨਿਖੇਧੀ ਕੀਤੀ ਗਈ ਤੇ ਭਾਜਪਾ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਆਮ ਤੌਰ ਤੇ ਜਿਹੜੀਆਂ ਭਾਰਤ ਦੀਆਂ ਮਹਾਨ ਸ਼ਖਸੀਅਤਾਂ ਨੇ, ਜਿਹੜੇ ਵੱਡੇ ਅਹੁਦੇ ਤੇ ਰਹਿ ਚੁੱਕੇ ਨੇ, ਉਹਨਾਂ ਦਾ ਸੰਸਕਾਰ ਆਮ ਤੌਰ ਤੇ ਰਾਜਘਾਟ ਦਿੱਲੀ ਦੇ ਵਿੱਚ ਹੁੰਦਾ ਹੈ ਤੇ ਇਸ ਦੀ ਜਗ੍ਹਾ ਕੇਂਦਰ ਸਰਕਾਰ ਦੇ ਵੱਲੋਂ ਮੁਹੱਈਆ ਕਰਵਾਈ ਜਾਂਦੀ ਹੈ। ਪਰ ਜਦੋਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ ਕਰਨ ਲਈ ਉਹਨਾਂ ਦੇ ਪਰਿਵਾਰ ਨੇ ਭਾਜਪਾ ਸਰਕਾਰ ਤੋਂ ਰਾਜਘਾਟ ਦੇ ਵਿੱਚ ਸੰਸਕਾਰ ਕਰਨ ਲਈ ਜਗ੍ਹਾ ਮੰਗੀ, ਤਾਂ ਬੀਜੇਪੀ ਸਰਕਾਰ ਦੇ ਵੱਲੋਂ ਉੱਥੇ ਜਗ੍ਹਾ ਦੇਣ ਤੋਂ ਮਨਾ ਕਰ ਦਿੱਤਾ ਗਿਆ। ਜਾਣਕਾਰੀ ਲਈ ਦੱਸ ਦਈਏ ਕਿ ਪਹਿਲਾਂ ਜਿੰਨੇ ਵੀ ਸੰਸਕਾਰ ਮਹਾਨ ਸ਼ਖਸੀਅਤਾਂ ਦੇ ਜੋ ਭਾਰਤ ਦੇ ਉੱਚ ਅਹੁਦਿਆਂ ਤੇ ਰਹਿੰਦੇ ਨੇ, ਉਹਨਾਂ ਦਾ ਸੰਸਕਾਰ ਰਾਜਘਾਟ ਦੇ ਵਿੱਚ ਹੁੰਦਾ ਆਇਆ, ਜਿਵੇਂ ਕਿ ਮਹਾਤਮਾ ਗਾਂਧੀ, ਇੰਦਰਾ ਗਾਂਧੀ, ਰਾਜੀਵ ਗਾਂਧੀ, ਅਟਲ ਬਿਹਾਰੀ ਵਾਜਪਾਈ, ਗਿਆਨੀ ਜੈਲ ਸਿੰਘ, ਪੀਵੀ ਨਰਸਿਮਹਾ ਰਾਓ ਜਾਂ ਹੋਰ ਕਈ ਵੱਡੇ ਨਾਮ ਨੇ ਜਿਨ੍ਹਾਂ ਦਾ ਸੰਸਕਾਰ ਰਾਜਘਾਟ ਦੇ ਵਿੱਚ ਹੁੰਦਾ ਹੈ। ਪਰ ਇਸ ਮੌਕੇ ਪਰਿਵਾਰ ਦੇ ਵੱਲੋਂ ਜਗ੍ਹਾ ਮੰਗਣ ਦੇ ਬਾਵਜੂਦ ਵੀ ਭਾਜਪਾ ਸਰਕਾਰ ਦੇ ਵੱਲੋਂ ਉੱਥੇ ਰਾਜਘਾਟ ਦੇ ਵਿੱਚ ਸੰਸਕਾਰ ਕਰਨ ਲਈ ਜਗ੍ਹਾ ਦੇਣ ਤੋਂ ਮਨਾ ਕਰ ਦਿੱਤਾ ਗਿਆ ਤੇ ਭਾਜਪਾ ਦੇ ਇਸ ਫੈਸਲੇ ਦੀ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਨਿਖੇਧੀ ਕੀਤੀ ਜਾ ਰਹੀ ਹੈ। Shiromani Akali Dal ਜੋ ਕਿ ਕਦੇ ਵੀ ਕਾਂਗਰਸ ਦੇ ਦਫ਼ਤਰ ਦੇ ਵਿੱਚ ਨਹੀਂ ਗਿਆ, ਇਸ ਮੌਕੇ Shiromani Akali Dal ਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ ਦੇ ਵੱਲੋਂ ਉੱਥੇ ਪਹੁੰਚ ਕੇ ਇੱਕਦਮ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਇਹ ਕੇਂਦਰ ਦੇ ਇਸ ਜਿਹੜਾ ਫੈਸਲਾ ਹੈ ਜਗ੍ਹਾ ਨਾ ਦੇਣ ਦਾ, ਇਸ ਦੀ ਨਿਖੇਧੀ ਵੀ ਕੀਤੀ ਗਈ। ਇਸ ਦੇ ਨਾਲ ਨਾਲ ਹੋਰਨਾਂ ਕਈ ਆਗੂਆਂ ਦੇ ਵੱਲੋਂ ਭਾਜਪਾ ਦੇ ਇਸ ਫੈਸਲੇ ਦੀ ਨਿਖੇਧੀ ਕੀਤੀ ਗਈ। ਪਰਮਜੀਤ ਸਿੰਘ ਸਰਨਾ ਦਾ ਕਹਿਣਾ ਹੈ ਕਿ ਇਹ ਸਿੱਖਾਂ ਦਾ ਅਪਮਾਨ ਹੈ, ਸਿੱਖਾਂ ਦੀ ਦਸਤਾਰ ਦਾ ਅਪਮਾਨ ਹੈ। ਉਹਨਾਂ ਦਾ ਕਹਿਣਾ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਇੰਨਾ ਕੁਝ ਕੀਤਾ, ਉਸ ਲਈ ਇੱਕ ਸੰਸਕਾਰ ਲਈ ਜਗ੍ਹਾ ਨਾ ਦੇਣਾ ਸਿੱਖਾਂ ਦੇ ਨਾਲ ਇੱਕ ਵਿਤਕਰਾ ਕਰਨ ਦੇ ਬਰਾਬਰ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਪਮਾਨ ਕਰਨ ਦੇ ਬਰਾਬਰ ਹੈ। ਇਸ ਦੇ ਨਾਲ ਹੀ ਕੇਂਦਰ ਸਰਕਾਰ ਦੇ ਇਸ ਫੈਸਲੇ ਤੇ Navjot Singh Sidhu ਦੇ ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ ਹੈ।
मैं एक, एक प्रधानमंत्री के सम्मान की बात कर रहा हूं। वो प्रधानमंत्री जिसके पास मॉरल अथॉरिटी थी।
भाई आपका ना फेस आ रहा है, प्लीज यार।
देखिए, सबसे बड़ी ताकत आज दुनिया में मॉरल अथॉरिटी, नैतिकता की ताकत है, ईमानदारी की ताकत है, किरदार की ताकत है। क्या है आज समाज में? एक कैरेक्टर क्राइसिस है, और क्योंकि वो कैरेक्टर क्राइसिस है इसलिए ट्रस्ट डेफिसिट है, लोगों का विश्वास नहीं है। इस आदमी पे विश्वास था। ये आदमी क्या होता था? संस्था थी, संस्था है, संस्था रहेगी पीढ़ी दर पीढ़ी। You know, men in flesh and blood will come and go, but institutions will stay forever. He will stay forever in our memories everywhere. तो मुझे लगता है कि ऐसे आदमी के लिए ये स्थान, राजघाट का स्थान ना देके उन्हें इज्जत नहीं दी दी गई और उन्हें इज्जत नहीं दी, जिसने भी नहीं दी उसने अपनी बेइज्जती करवाई।
ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਨਿਖੇਧੀ ਕੀਤੀ ਗਈ ਹੈ। Shiromani Akali Dal ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਦਾ ਕੀ ਕਹਿਣਾ ਹੈ, ਉਹਨਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਤਾਂ ਗੱਲ ਹੈ ਕਿ ਬਹੁਤ ਵੱਡਾ ਵਿਛੋੜਾ ਹੈ ਔਰ ਬਹੁਤ ਵੱਡੀ ਸ਼ਖਸੀਅਤ, ਬਹੁਤ ਵੱਡਾ ਇਤਿਹਾਸ ਸਿਰਜ ਕੇ ਅੱਜ ਇਸ ਜਗਤ ਤੋਂ ਵਿਦਾ ਹੋਈ। ਔਰ ਇਹ ਉਹਨਾਂ ਦੀ ਸ਼ਖਸੀਅਤ ਕਰਕੇ ਹੈ ਕਿ ਅੱਜ ਦੁਨੀਆ ਭਰ ਦੇ ਵਿੱਚ ਸਰਕਾਰਾਂ ਜਿਹੜੀਆਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਹੋਣ ਦੇ ਤੌਰ ਦੇ ਉੱਤੇ, ਇੱਕ ਵਰਲਡ ਲੈਵਲ ਦਾ ਇਕਨੋਮਿਸਟ ਹੋਣ ਦੇ ਤੌਰ ਦੇ ਉੱਤੇ ਔਰ ਇੱਕ ਵਧੀਆ ਇਨਸਾਨ ਹੋਣ ਦੇ ਤੌਰ ਤੇ ਅੱਜ ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ। ਸੋ ਉਹਨਾਂ ਦਾ ਚਲੇ ਜਾਣਾ ਦੇਸ਼ ਵਾਸਤੇ ਤਾਂ ਹੈ ਹੀ ਹੈ, ਪੰਜਾਬ ਵਾਸਤੇ ਔਰ ਖਾਸ ਕਰਕੇ ਸਿੱਖ ਕੌਮ ਵਾਸਤੇ, ਕਿਉਂਕਿ ਪਹਿਲੇ ਸਿੱਖ ਪ੍ਰਾਈਮ ਮਿਨਿਸਟਰ ਹੋਏ ਔਰ ਸਾਰੀਆਂ ਮਿਨੋਰਟੀਜ਼ ਵਾਸਤੇ ਬੜੇ ਵੱਡੇ ਸ਼ਾਨ ਦੀ ਗੱਲ ਸੀ। ਔਰ ਉਹਨਾਂ ਨੇ ਅਹੁਦੇ ਉੱਤੇ ਰਹਿ ਕੇ ਅਹੁਦੇ ਦਾ ਜਿਹੜਾ ਕੱਦ ਵੀ ਵਧਾਇਆ ਔਰ ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ।
ਜਦੋਂ ਤੁਸੀਂ ਇਹ ਕਹਿੰਦੇ ਹੋ ਸਾਰੀਆਂ ਪਾਰਟੀਆਂ ਭੇਂਟ ਕਰ ਰਹੀਆਂ ਨੇ ਸ਼ਰਧਾ ਦੇ ਫੁੱਲ, ਉਦੋਂ ਉਹਨਾਂ ਦੀ ਸਮਾਰਕ ਨਾ ਬਣਾਉਣਾ, ਸੰਸਕਾਰ ਨੂੰ ਲੈ ਕੇ ਹੁਣ ਸਰਕਾਰ ਕਹਿੰਦੀ ਹੈ ਕਿ ਅਸੀਂ ਦਿਆਂਗੇ,
ਦੇਖੋ, ਇਹ ਇਹ ਪਤਾ ਨਹੀਂ ਪਤਾ ਨਹੀਂ ਇਹਦੇ ਪਿੱਛੇ ਕਿਉਂ ਇਸ ਤਰ੍ਹਾਂ ਦੀ ਘਟੀਆ ਰਾਜਨੀਤੀ ਕੀਤੀ ਜਾਂਦੀ ਹੈ। ਅਦਰਵਾਈਜ਼ ਜਿਸ ਤਰ੍ਹਾਂ ਦੀ ਉਹ ਸ਼ਖਸੀਅਤ ਸੀ, ਵੈਸੇ ਹੀ ਉਹਨਾਂ ਦੇ ਨਾਲ ਵਿਤਕਰਾ ਕਰਨਾ ਜਿਹੜਾ ਨਾ, ਉਹਨਾਂ ਦੇ ਹੁੰਦਿਆਂ ਵੀ ਕੋਈ ਵਿਤਕਰਾ ਕਰੇ ਤੇ ਗਲਤ ਲੱਗਦਾ ਸੀ, ਤੇ ਹੁਣ ਤੋਂ ਰਹੇ ਨਹੀਂ, ਚਲੇ ਗਏ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕੰਮ ਹੋਣਾ, ਹਮੇਸ਼ਾ ਹੀ ਸਰਕਾਰ ਨੂੰ ਤਾਂ ਖੁੱਲ੍ਹਦਿਲੀ ਦਿਖਾਉਣੀ ਚਾਹੀਦੀ।
ਸਰਕਾਰ ਨੂੰ ਖੁੱਲ੍ਹ ਦਿਲੀ ਦਿਖਾਣੀ ਚਾਹੀਦੀ।
ਔਰ ਖਾਸ ਤੌਰ ਤੇ ਜਦੋਂ ਕੋਈ ਮਿਨੋਰਟੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦਾ ਹੋਵੇ, ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦਾ ਹੋਵੇ, ਸਮੁੱਚੇ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦਾ ਹੋਵੇ, ਤੇ ਸਾਡੇ ਵਾਸਤੇ ਤਾਂ ਇਹ ਬਹੁਤ ਹੀ ਮਨ ਨੂੰ ਸਦਮਾ ਲੱਗਿਆ ਜਦੋਂ ਕੱਲ੍ਹ ਅਸੀਂ ਸੁਣਿਆ ਕਿ ਜਿੱਥੇ ਸਾਰੇ ਪ੍ਰਾਈਮ ਮਿਨਿਸਟਰਾਂ ਦਾ ਜਿਹੜਾ ਸੰਸਕਾਰ ਕੀਤਾ ਜਾਂਦਾ, ਤੇ ਕਰਨਾ ਤਾਂ ਸੰਸਕਾਰ ਹੀ ਹੈ, ਪਰ ਉਹ ਇੱਜ਼ਤ, ਉਹ ਮਾਣ ਜੋ ਸਾਰੇ ਉਹਨਾਂ ਤੋਂ ਪਹਿਲਾਂ ਸੀਨੀਅਰ ਸਾਥੀਆਂ ਨੂੰ ਮਿਲਿਆ, ਉਹਦੇ ਤੋਂ ਉਹਨਾਂ ਨੂੰ ਕਿਉਂ ਵਾਂਝਾ ਰੱਖਿਆ ਜਾ ਰਿਹਾ? ਇਸ ਕਰਕੇ ਨਹੀਂ ਹੋਣਾ ਚਾਹੀਦਾ ਸੀ। ਇਹ ਕਿਉਂ ਹੋਇਆ, ਇਹ ਪ੍ਰਧਾਨ ਮੰਤਰੀ ਜੀ ਨੂੰ ਆਪ ਦੇਖਣਾ ਚਾਹੀਦਾ। ਔਰ ਇਹਦੇ ਤੇ ਜੋ ਲੋਕਾਂ ਦੇ ਕੁਐਸਚਨ ਖੜੇ ਹੋ ਰਹੇ ਆ, ਉਹਦੇ ਵਾਸਤੇ ਲੋਕਾਂ ਨੂੰ ਸੰਤੁਸ਼ਟ ਵੀ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਸੈਂਟੀਮੈਂਟ ਹਰਟ ਹੁੰਦੇ ਜਦੋਂ ਇਦਾਂ ਦੀ ਗੱਲ।